ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਨਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਇਨਸਾਨ, ਇਸ ਮਨੁੱਖ ਨੂੰ ਸਮਝਾ ਰਹੇ ਨੇ, ਜਿਸ ਪਰਮਾਤਮਾ ਨੇ ਤੈਨੂੰ ਜਨਮ ਦਿੱਤਾ, ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੇਰੀ ਪ੍ਰਤਪਾਲਣਾ ਹੋ ਰਹੀ ਹੈ ਅਤੇ ਉਸੇ ਦੀ ਕਿਰਪਾ ਦੇ ਨਾਲ ਸਾਡੀ ਲੈਤਾ ਹੋਣੀ ਹੈ, ਜਨਮ, ਜੀਵਨ, ਮੌਤ ਹੋਣੀ ਹੈ। ਉਸ ਦੀ ਰਜ਼ਾ ਤੋਂ ਬਾਹਰ ਇੱਕ ਕਣ ਵੀ ਨਹੀਂ ਹੈ। ਕਣ ਕਣ ਦੇ ਵਿੱਚ ਰੱਬ ਜੀ, ਪਰਮਾਤਮਾ ਜੀ ਬਿਰਾਜਮਾਨ ਹਨ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਉਸ ਰੱਬ ਨੂੰ, ਉਸ ਪਰਮਾਤਮਾ ਦੇ ਨਾਲ ਐਦਾਂ ਦੀ ਪ੍ਰੀਤ ਬਣਾ, ਐਦਾਂ ਦੀ ਮੁਹੱਬਤ ਬਣਾ, ਜਿਵੇਂ ਸਤਿਗੁਰੂ ਬਿਆਨ ਕਰਦੇ ਨੇ, ਜਿਸ ਤਰ੍ਹਾਂ ਇੱਕ ਮੱਛੀ ਦੀ ਹੈ ਪਾਣੀ ਦੇ ਨਾਲ, ਕੋਇਲ ਦੀ ਅੰਬ ਦੇ ਨਾਲ ਅਤੇ ਸੱਪਣੀ ਦੀ ਧਰਤੀ ਦੇ ਨਾਲ ਹੈ। ਸਤਿਗੁਰੂ ਕੋਇਲ ਦੀ ਐਗਜੈਂਪਲ ਹੈ, ਕੋਇਲ ਦੀ ਜਿਹੜੀ ਪ੍ਰੀਤ ਹੈ ਅੰਬਾਂ ਦੇ ਨਾਲ, ਅੰਬਾਂ 'ਤੇ ਬੂਰ ਪੈਂਦਾ, ਅੰਬਾਂ 'ਤੇ ਕਲੋਲ ਕਰਦੀ, ਉਹਦੇ ਵਿੱਚੋਂ ਅਲਾਪ ਉਹਦੀ ਗਾਇਨ ਕਰਦੀ ਹੈ ਜੋ ਉਹ ਲਾਉਂਦੀ ਹੈ, ਉਹ ਅੰਬ 'ਤੇ ਬਹਿ ਕੇ ਉਹ ਅਲਾਪ ਲਾਉਂਦੀ ਹੈ। ਅੰਬ ਦੇ ਨਾਲ, ਅੰਬ ਦੇ ਬੂਟੇ ਦੇ ਨਾਲ ਉਹਦਾ ਬਹੁਤ ਪਿਆਰ ਹੈ, ਬਹੁਤ ਸਨੇਹ ਹੈ। ਸਤਿਗੁਰੂ ਕਹਿੰਦੇ ਨੇ, ਕੋਕਲ ਹੋਵਾਂ ਅੰਬ ਵਸਾਂ ਸਹਿਜ ਸ਼ਬਦ ਵਿਚਾਰ। ਜਿਵੇਂ ਆਨੰਦ ਪੈਦਾ ਹੋਇਆ ਕੋਇਲ ਦੇ ਅੰਦਰ ਇੱਕ ਅੰਬ ਦੇ ਬੂਟੇ ਨੂੰ ਵੇਖ ਕੇ, ਉਹਨੇ ਸੋਹਣੇ ਸੋਹਣੇ ਗੀਤ ਅਲਾਪੇ ਨੇ, ਤਾਂ ਇਸੇ ਹੀ ਤਰ੍ਹਾਂ ਸਤਿਗੁਰੂ ਕਹਿੰਦੇ ਨੇ, ਤੇਰਾ ਪ੍ਰੇਮ ਰੱਬ ਦੇ ਦਰ ਦੇ ਨਾਲ ਹੋਵੇ, ਰੱਬ ਦੇ ਘਰ ਦੇ ਨਾਲ ਹੋਵੇ। ਰੱਬ ਦੇ ਘਰ ਨੂੰ ਵੇਖੇ ਤਾਂ ਤੇਰੇ ਅੰਦਰ ਚਾਅ ਪੈਦਾ ਹੋਵੇ, ਰੱਬ ਦੇ ਦਰ ਨੂੰ ਵੇਖੇ ਤੇਰੇ ਅੰਦਰ ਚਾਅ ਪੈਦਾ ਹੋਵੇ ਕਿ ਮੈਂ ਵੀ ਮਸਤੀ ਦੇ ਵਿੱਚ ਸਤਿਗੁਰਾਂ ਦੀ ਬਾਣੀ ਸੁਣਾਂ, ਆਨੰਦ ਦੇ ਵਿੱਚ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ। ਇੱਦਾਂ ਦੀ ਤੇਰੀ ਪ੍ਰੀਤ ਬਣੇ। ਅੱਗੇ ਸਤਿਗੁਰੂ ਕਹਿੰਦੇ ਨੇ, ਮਛਲੀ ਦੀ ਐਗਜੈਂਪਲ ਦਿੰਦੇ ਨੇ, ਪਾਣੀ ਅਤੇ ਮਛਲੀ। ਮਛਲੀ ਹੋਵਾ ਜਲ ਵਸਾਂ ਜੀ ਜੰਤ ਸਭ ਸਾਰ। ਹੁਣ ਮਛਲੀ ਦੀ ਜਿਹੜੀ ਕਲੋਲ ਹੈ, ਉਹ ਭਾਵੇਂ ਬਾਹਾਂ ਫੈਲਾ ਕੇ ਤੈਰੇ, ਜਿਵੇਂ ਮਰਜ਼ੀ ਤੈਰੇ ਉਹ, ਉਹਦੀ ਸਾਰੀ ਕਲੋਲ ਉਸ ਪਾਣੀ ਦੇ ਵਿੱਚ ਹੈ। ਪਾਣੀ ਦੇ ਨਾਲ ਇਤਨਾ ਸਨੇਹ ਕਰਦੀ ਹੈ, ਪਾਣੀ ਤੋਂ ਬਾਹਰ ਉਹਨੂੰ ਕੱਢਦੀ ਹੈ ਤਾਂ ਉਹਦਾ ਤੜਫਣਾ ਸ਼ੁਰੂ ਹੋ ਜਾਂਦਾ ਹੈ, ਤੜਫਣ ਲੱਗ ਜਾਂਦੀ ਹੈ। ਪਾਣੀ ਤੋਂ ਬਿਨਾਂ ਉਹਦਾ ਜੀਵਨ ਵੀ ਨਹੀਂ ਹੈ। ਪਾਣੀ ਤੋਂ ਬਾਹਰ ਕੱਢੀਏ ਮੱਛੀ, ਕੁਝ ਮਿੰਟਾਂ ਦੇ ਵਿੱਚ ਤੜਫ ਤੜਫ ਕੇ ਮਰ ਜਾਂਦੀ ਹੈ। ਅਤੇ ਇੱਥੇ ਤੱਕ ਪਾਣੀ ਦੇ ਨਾਲ ਸਨੇਹ ਹੈ ਇਸ ਮੱਛੀ ਦਾ। ਸਤਿਗੁਰੂ ਕਹਿੰਦੇ ਨੇ, ਖੰਡ ਖੰਡ ਕਰ ਭੋਜਨ ਕੀਨੋ ਤਉ ਨ ਬਿਸਰਿਓ ਪਾਣੀ, ਮੀਨ ਪਕਰ ਕਰ ਫਾਂਕਿਓ ਅਰ ਕਾਟਿਓ ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ ਤਉ ਨ ਬਿਸਰਿਓ ਪਾਣੀ। ਸ਼ਿਕਾਰੀ ਖਾਣ ਵਾਲਾ ਉਹਨੂੰ ਖਾਂਦਾ ਹੈ ਅਤੇ ਉਹ ਤੋਂ ਬਾਅਦ ਪਾਣੀ ਦੀ ਪਿਆਸ ਲੱਗਦੀ ਹੈ, ਉਹਦੇ ਟੁਕੜੇ ਕੀਤੇ ਜਾਂਦੇ ਨੇ, ਰਿੰਨ੍ਹਿਆ ਜਾਂਦਾ, ਖਾਧਾ ਜਾਂਦਾ ਉਸ ਸ਼ਿਕਾਰੀ ਦੇ ਵੱਲੋਂ, ਪਾਪੀ ਦੇ ਵੱਲੋਂ, ਫਿਰ ਵੀ ਉਹਨੂੰ ਪਿਆਸ ਪਾਣੀ ਦੀ ਲੱਗਦੀ ਹੈ। ਮਤਲਬ ਟੁਕੜੇ ਹੋ ਕੇ ਵੀ ਇੱਕ ਜੇ ਸਨੇਹ ਹੈ ਮੱਛੀ ਦਾ, ਉਹ ਪਾਣੀ ਦੇ ਨਾਲ ਹੈ।
ਸਤਿਗੁਰੂ ਕਹਿੰਦੇ ਨੇ ਐਦਾਂ ਦਾ ਪ੍ਰੇਮ ਉਰਵਾਰ ਪਾਰ ਮੇਰਾ ਸੌ ਵਸੈ, ਉਹ ਮਿਲੋਂਗੀ ਬਾਂਹ ਪਸਾਰ। ਰੱਬ ਦੇ ਨਾਲ ਸਨੇਹ ਕਰਨਾ ਨਾ, ਤਾਂ ਇੱਦਾਂ ਬਾਹਾਂ ਖਿਲਾਰ ਜਿਵੇਂ ਮੱਛੀ ਪਾਣੀ ਦਾ ਕਰਦੀ ਹੈ। ਪਾਣੀ ਦੇ ਵਿੱਚ ਕਲੋਲ ਹੈ, ਉਹਦਾ ਜੀਵਨ ਹੀ ਨਹੀਂ ਪਾਣੀ ਤੋਂ ਬਿਨਾਂ। ਇੱਦਾਂ ਦਾ ਤੇਰਾ ਜੀਵਨ ਬਣੇ ਕਿ ਗੁਰਾਂ ਦੀ ਬਾਣੀ ਤੋਂ ਬਿਨਾਂ ਵੀ ਤੇਰਾ ਜੀਵਨ ਨਾ ਹੋਵੇ, ਗੁਰਾਂ ਦੀ ਬਾਣੀ ਦੇ ਅਨੁਸਾਰ ਤੇਰਾ ਜੀਵਨ ਹੋਵੇ। ਆਨੰਦ ਹੋਣਗੀਆਂ, ਖੁਸ਼ੀਆਂ ਹੋਣਗੀਆਂ, ਜ਼ਿੰਦਗੀ ਦਾ ਖੇੜਾ ਬਣੇਗਾ। ਹੁਣ ਤੀਜੀ ਐਗਜ਼ਾਮਪਲ ਸਤਿਗੁਰੂ ਕਹਿੰਦੇ ਨੇ ਕਿ ਨਾਗਨ ਹੋਵਾਂ ਧਰ ਵਸਾਂ ਸ਼ਬਦ ਵਸੈ ਪਉ ਜਾਏ। ਹੁਣ ਸੱਪਣੀ ਜਿਹੜੀ ਹੈ, ਸੱਪਣੀ ਦਾ ਜਿਹੜਾ ਸਨੇਹ ਉਹ ਬੀਨ ਦੇ ਨਾਲ, ਜੋਗੀ ਨੇ ਬੀਨ ਵਜਾਉਣੀ ਹੈ, ਇਤਨਾ ਸਨੇਹ ਕਰਦੀ ਹੈ ਇਹ ਸੱਪਣੀ, ਅਗਲੇ ਨੂੰ ਭੁੱਲ ਜਾਂਦੀ ਹੈ ਕਿ ਮੇਰਾ ਮਿੱਤਰ ਹੈ ਜਾਂ ਮੇਰਾ ਦੁਸ਼ਮਣ ਹੈ। ਕੁਝ ਖਾਣਾ ਕੁਝ ਪੀਣਾ ਉਹ ਸਭ ਕੁਝ ਭੁੱਲ ਜਾਂਦੀ ਹੈ, ਆਪਣੀ ਜ਼ਹਿਰ ਤੱਕ ਭੁੱਲ ਜਾਂਦੀ ਹੈ ਕਿ ਜ਼ਹਿਰ ਦੀ ਭਰੀ ਹੋਈ ਇਹ ਸੱਪਣੀ ਜਾਂ ਭਾਵੇਂ ਸੱਪ ਹੈ। ਜਦੋਂ ਸ਼ਬਦ ਗਰੁੜ ਮੰਤਰ ਗਾਇਆ ਜਾਂਦਾ ਜੋਗੀਆਂ ਵੱਲੋਂ, ਬੀਨ ਵਜਾਈ ਜਾਂਦੀ ਹੈ, ਤਾਂ ਫਿਰ ਉਹਦੇ ਵਿੱਚ ਝੂਮਦੀ ਹੈ, ਮਸਤੀ ਦੇ ਵਿੱਚ ਉਹਨੂੰ ਲੋਰ ਆਉਂਦੀ ਹੈ, ਲੋਰ ਦੇ ਵਿੱਚ ਉਹ ਫਿਰ ਝੂਮਦੀ ਹੈ, ਕਿਉਂਕਿ ਉਹਦਾ ਸਨੇਹ, ਉਹਦਾ ਪਿਆਰ, ਉਹ ਜਿਹੜੀ ਧੁਨ ਨਿਕਲ ਰਹੀ ਹੈ, ਗਰੁੜ ਮੰਤਰ ਨਿਕਲ ਰਿਹਾ, ਜੋਗੀ ਵੀਰ ਵਜਾ ਰਹੇ ਹੈ, ਬੀਨ ਦੇ ਵਿੱਚੋਂ ਨਿਕਲਿਆ ਹੋਇਆ ਸ਼ਬਦ ਉਹਦੇ ਜਦੋਂ ਸੁਣਦਾ ਤਾਂ ਉਹਦਾ ਉਹ ਮੇਲ ਹੈ, ਮਤਲਬ ਮਸਤੀ ਲੋਰ ਉਹਨੂੰ ਉਹਦੇ ਬੀਨ ਦੇ ਨਾਲ ਹੈ। ਤਾਂ ਇੱਦਾਂ ਦਾ ਸ਼ਬਦ ਸਤਿਗੁਰੂ ਕਹਿੰਦੇ ਨੇ, ਇੱਦਾਂ ਦਾ ਪਿਆਰ ਤੇਰਾ ਬਾਣੀ ਦੇ ਨਾਲ, ਗੁਰੂ ਮੁਬਾਰਕ ਚਰਨਾਂ ਦੇ ਨਾਲ ਬਣੇ। ਤੈਨੂੰ ਸ਼ਬਦ ਸੁਣੇ ਉਸ ਨਾ ਨਾਗਨ ਦੇ ਵਾਂਗ, ਉਸ ਸੱਪ ਦੇ ਵਾਂਗ ਤੈਨੂੰ ਵੀ ਲੋਰ ਆਵੇ, ਤੈਨੂੰ ਵੀ ਮਸਤੀ ਚੜ੍ਹੇ। ਤਾਂ ਇਹਦੇ ਕਰਕੇ ਸਤਿਗੁਰੂ ਇਸ ਪਿਆਰੇ ਨੂੰ ਕਹਿੰਦੇ ਨੇ ਭਾਈ ਕਿ ਬੋਲੋ ਜਸ ਜਿਹਬਾ ਦਿਨ ਰਾਤ, ਪਰਮਾਤਮਾ ਦਾ ਜਸ ਕਰ ਭਾਈ ਦਿਨ ਰਾਤ, ਪਰਮਾਤਮਾ ਦੇ ਗੀਤ ਗਾ ਦਿਨ ਰਾਤ। ਬੋ ਪ੍ਰਭ ਆਪਣੈ ਜਨ ਕੀਨੀ ਦਾਤ। ਕਿਉਂ ਗਾਉਣੇ ਨੇ? ਕਿਉਂਕਿ ਰੱਬ ਨੇ ਦਿਨ ਰਾਤ ਤੇਰੇ 'ਤੇ ਅਜਾਮਤ ਵਰਤਾਈ, ਤੰਦਰੁਸਤ ਤੇਰਾ ਸਰੀਰ ਹੈ, ਇਹ ਰੱਬ ਰੱਬ ਦੀ ਕਿਰਪਾ ਹੈ। ਕਈ ਇਸ ਅਰੋਗੀ ਸਰੀਰ ਦੇ ਵਿੱਚ ਅਰੋਗੀ ਕਾਇਆ ਹੈ, ਕਿਸੇ ਪ੍ਰਕਾਰ ਕੋਈ ਦੁੱਖ ਕਲੇਸ਼ ਪਿਆ ਹੈ ਨਾ, ਮੌਤ ਮੰਗਦੇ ਨੇ, ਮੌਤ ਵੀ ਨਸੀਬ ਨਹੀਂ ਹੁੰਦੀ। ਇੱਦਾਂ ਦੇ ਦੁੱਖ, ਇੱਦਾਂ ਦੇ ਕਲੇਸ਼ ਪਏ ਨੇ ਜ਼ਿੰਦਗੀ ਦੇ ਵਿੱਚ। ਸਤਿਗੁਰੂ ਕਹਿੰਦੇ ਜੇ ਤੇਰਾ ਤੰਦਰੁਸਤ ਸਰੀਰ ਹੈ ਨਾ, ਤੂੰ ਇੱਦਾਂ ਸਮਝੀ ਸਾਰੀਆਂ ਨਿਆਮਤਾਂ ਅਤੇ ਸਾਰੀਆਂ ਰੱਬ ਦੀਆਂ ਕਰਾਮਾਤਾਂ ਤੇਰੇ 'ਤੇ ਮਿਹਰਬਾਨ ਨੇ, ਜੇ ਤੇਰਾ ਤੰਦਰੁਸਤ ਸਰੀਰ ਹੈ।
ਤਾਂ ਇਹਦੇ ਕਰਕੇ ਸਤਿਗੁਰੂ ਤਾਂ ਤੂੰ ਰੱਬ ਦੇ ਪ੍ਰਭ ਆਪਣੇ ਜਨ ਕੀਨੀ ਦੇ, ਤਾਂ ਰੱਬ ਦੇ ਗੀਤ ਤਾਂ ਗਾਉਣੇ ਨੇ, ਰੱਬ ਦੇ ਨਾਲ ਪ੍ਰੇਮ ਤਾਂ ਪਾਉਣਾ, ਕਿਉਂਕਿ ਰੱਬ ਦੀਆਂ ਦਾਤਾਂ ਮਾਣਦੇ ਪਏ ਹਾਂ। ਕਰਹਿ ਭਗਤ ਆਤਮ ਕੈ ਚਾਏ। ਜਦੋਂ ਤੂੰ ਇੱਦਾਂ ਕਰੇਂਗਾ ਨਾ, ਰੱਬ ਦੇ ਗੀਤ ਗਾਵੇਂਗਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੇਰੀ ਅੰਤਰ ਆਤਮਾ ਤੱਕ ਇੱਕ ਮਸਤੀ, ਇੱਕ ਲੋਰ ਚੜ੍ਹੇਗੀ, ਤੈਨੂੰ ਚਾਅ ਪੈਦਾ ਹੋਵੇਗਾ। ਉਹ ਚਾਅ ਜਿਹੜਾ ਹੈ ਸਾਡੇ ਲਈ ਦਾਤਾਂ ਦਾ ਦਰਵਾਜ਼ਾ ਖੋਲ੍ਹੇਗਾ, ਸਾਡੇ ਲਈ ਖੁਸ਼ੀਆਂ ਦਾ ਦਰਵਾਜ਼ਾ ਖੋਲ੍ਹੇਗਾ, ਸਾਡੇ ਲਈ ਤੰਦਰੁਸਤੀਆਂ ਦਾ ਦਰਵਾਜ਼ਾ ਖੋਲ੍ਹੇਗਾ, ਇੱਥੋਂ ਤੱਕ ਕਿ ਰੱਬ ਦੇ ਦਰ ਦਾ ਦਰਵਾਜ਼ਾ ਵੀ ਖੋਲ੍ਹ ਦਿੰਦਾ ਜਦੋਂ ਸਾਡੇ ਅੰਦਰ ਚਾਅ ਪੈਦਾ ਹੁੰਦਾ ਅੰਤਰ ਆਤਮੇ ਤੱਕ। ਅੰਤਰਾਤਮਾ ਜਦੋਂ ਮਨ ਮੰਨ ਜੇ ਤਾਂ, ਜਦੋਂ ਮਨ ਬਸ ਇਹ ਮਨ ਹੈ, ਸਰੀਰ ਮੰਨਦਾ, ਸਰੀਰ ਤਾਂ ਕਈ ਵਾਰ ਅਸੀਂ ਸਾਰੀ ਜ਼ਿੰਦਗੀ ਲੰਘਾ ਦਿੰਦੇ ਹਾਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ, ਮਨ ਸਾਡਾ ਉੱਥੇ ਹੀ ਖਲੋਤਾ ਹੈ, ਸਾਡੀ ਹੈਂਕੜ ਕਰਕੇ, ਸਾਡੇ ਹੰਕਾਰ ਕਰਕੇ, ਸਾਡੇ ਈਗੋ ਕਰਕੇ। ਸਤਿਗੁਰੂ ਕਹਿੰਦੇ ਨੇ ਤੂੰ ਨਿਭ, ਗੁਰੂ ਤੈਨੂੰ ਨਿਵਾਜੇਗਾ। ਨਿਭ ਤਾਂ ਜਾਂਦਾ, ਮਨ ਕਰਕੇ ਨਹੀਂ ਨਿਭਦਾ। ਸਤਿਗੁਰੂ ਕਹਿੰਦੇ ਤੂੰ ਨਿਭ, ਨਿਭੇ ਹੋਏ ਭਾਈ ਇੱਥੇ ਤਾਜ ਬਣਾ ਦਿੱਤੇ ਨੇ, ਨਿਭੇ ਹੋਏ ਇੱਥੇ ਤਖਤੋ ਤਾਜ ਬਖਸ਼ ਦਿੱਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਗੁਰਗੱਦੀ ਦਾ। ਜਿਹੜੇ ਨਿਭੇ ਨੇ ਆਪਣੇ ਕੁਲ ਦੇ, ਆਪਣੇ ਖੂਨ ਨੂੰ, ਆਪਣੇ ਬੱਚਿਆਂ ਨੂੰ ਤਖਤੋ ਤਾਜ ਨਹੀਂ ਦਿੱਤਾ, ਜਿਹੜਾ ਇੱਥੇ ਨਿਭ ਗਿਆ ਉਹਨੂੰ ਤਖਤੋ ਤਾਜ ਦਿੰਦੇ ਨੇ। ਸਤਿਗੁਰੂ ਅੱਜ ਵੀ ਬਖਸ਼ਦੇ ਨੇ, ਤਖਤ ਬਹਿ ਤਖਤੈ ਕੀ ਲਾਇਕ। ਹੁਣ ਉੱਥੇ ਤੱਕ ਪਹੁੰਚਣ ਦੇ ਲਈ ਸਤਿਗੁਰੂ ਕਹਿੰਦੇ ਤੇਰੀ ਸੋਚ ਵਿਚਾਰ, ਤੇਰੇ ਕਰਮ ਹੋਣੇ ਚਾਹੀਦੇ ਨੇ ਰੱਬ ਦੇ ਦਰ ਤੱਕ ਜਾਂ ਰੱਬ ਤੱਕ ਪਹੁੰਚਣ ਦੇ ਲਈ। ਤਾਂ ਉਹੀ ਕਰਮ ਸਤਿਗੁਰੂ ਕਹਿੰਦੇ ਨੇ ਅੰਦਰ ਤੇਰੇ ਚਾਅ ਪੈਦਾ ਕਰਨਗੇ। ਜੇ ਤੇਰੇ ਅੰਦਰ ਚਾਅ ਪੈਦਾ ਹੋ ਰਹੇ ਨੇ ਤਾਂ ਉਡੀਕ ਕਰੀ, ਰੱਬ ਨੇ ਤੈਨੂੰ ਬਹੁਤ ਵੱਡੀ ਕਰਾਮਾਤ ਦੇਣੀ ਹੈ, ਰੱਬ ਨੇ ਬਹੁਤ ਵੱਡੀ ਅਜਾਮਤ ਵਰਤਾਉਣੀ ਹੈ ਤੇਰੇ ਤੇ। ਖਜ਼ਾਨੇ ਦਾ ਜਿੰਦਰਾ ਹੀ ਤੇਰੇ ਲਈ ਖੋਲ੍ਹ ਦੇਣਾ ਹੈ। ਪ੍ਰਭ ਆਪਣੇ ਸਿਉ ਰਹਿ ਹੈ ਸਮਾਏ। ਫਿਰ ਰੱਬ ਤੋਂ ਦੂਰ ਥੋੜ੍ਹਾ, ਜਦੋਂ ਇਹਨੂੰ ਪਤਾ ਲੱਗੇ ਕਿ ਰੱਬ ਦੀ ਕਰਮ ਨਿਵਾਜੀ ਮੇਰੇ 'ਤੇ ਹੋਣੀ ਹੈ, ਰੱਬ ਨੇ ਹੁਣ ਮਿਹਰਬਾਨ ਹੋਏ ਨੇ ਮੇਰੇ 'ਤੇ, ਤਾਂ ਫਿਰ ਉਹ ਇਨਸਾਨ ਰੱਬ ਦੇ ਵਿੱਚ ਸਮਾਉਣ ਦੀ ਕੋਸ਼ਿਸ਼ ਕਰੇਗਾ ਨਿੱਤ ਕਿ ਮੈਂ ਗੁਰੂ ਦੇ ਨਾਲ ਜੁੜਾਂ, ਗੁਰੂ ਦੇ ਨਾਲ ਮੁਹੱਬਤ ਪਾਵਾਂ, ਜਿਤਨੀ ਪਾਵਾਂ ਉਤਨੀ ਘੱਟ, ਜਿਤਨਾ ਗੁਰੂ ਨੂੰ ਸਜਦੇ ਕਰਾਂ ਉਤਨੇ ਘੱਟ, ਦਿਨ ਬਦਿਨ ਉਹਦੀ ਮੁਹੱਬਤ ਵੱਧਦੀ ਜਾਂਦੀ ਹੈ। ਇਹਨੂੰ ਕਹਿੰਦੇ ਨੇ ਪ੍ਰਭ ਆਪਣੇ ਸੋ ਰਹਿ ਹੈ ਸਮਾਏ, ਜੋ ਹੋਆ ਹੋਵਤ ਸੋ ਜਾਣੈ। ਰੱਬ ਦਾ ਕੀ ਚੱਲਦਾ ਅਤੇ ਰੱਬ ਨੇ ਪਿੱਛੇ ਕੀ ਵਰਤਾਇਆ ਅਤੇ ਰੱਬ ਅੱਗੇ ਕੀ ਵਰਤਾਉਣਗੇ, ਕਿਸੇ ਨੂੰ ਕੋਈ ਪਤਾ ਨਹੀਂ ਹੈ।
ਅਤੇ ਨਾ ਕਿਸੇ ਨੂੰ ਪਤਾ ਲੱਗ ਸਕਦਾ ਕਿ ਰੱਬ ਜੀ ਕੀ ਵਰਤਾਉਣਗੇ। ਉੱਥੇ ਤੱਕ ਨਹੀਂ ਤੂੰ ਪਹੁੰਚ ਸਕਦਾ ਕਿ ਰੱਬ ਜੀ ਦੀ ਕੀ ਚੱਲਦਾ ਰੱਬ ਦਾ, ਰੱਬ ਓਪਤ ਕਰੂਗਾ ਜਾਂ ਪਰਲੋ ਕਰੇਗਾ, ਉਹ ਰੱਬ ਦੀ ਆਪਣੀ ਮਰਜ਼ੀ ਹੈ। ਪਰ ਇਤਨੀ ਗੱਲ ਜ਼ਰੂਰ ਹੈ, ਜਿਹੜਾ ਰੱਬ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ, ਪ੍ਰਭ ਆਪਣੇ ਕਾ ਹੁਕਮ ਪਛਾਨੈ, ਬਸ ਇਤਨਾ ਹੁਕਮ ਪਛਾਣ ਲੈਂਦਾ ਕਿ ਰੱਬ ਦੀ ਕਰਮ ਨਿਵਾਜੀ ਸਭ ਤੇ ਵਿਆਪਦੀ ਹੈ, ਰੱਬ ਕਰਕੇ ਪ੍ਰਤਪਾਲਣਾ ਹੋ ਰਹੀ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਨਿਮਖ ਨਿਮਖ ਦਾ ਜ਼ਿਕਰ ਕਰਦੇ ਨੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਬਸ ਤੇਰਾ ਤਾਂ ਇਹ ਬਣਦਾ ਕਿ ਤੁਹਾਡੇ ਬਾਰਕ ਬਣਾਏ ਆ ਸਤਿਗੁਰੂ, ਅਸੀਂ ਤੁਹਾਡੇ ਬਾਲਕ ਹਾਂ, ਅਣਜਾਣ, ਗਲਤੀਆਂ ਹੋ ਜਾਂਦੀਆਂ ਨੇ, ਪਰ ਤੁਸੀਂ ਆਪਣੀ ਪਿਆਰ ਮੁਹੱਬਤ ਸਾਨੂੰ ਦਿੰਦੇ ਰਹੋ। ਅਤੇ ਜਿਸ ਕੀ ਤਿਸ ਕੀ ਮਹਿਮਾ ਕੌਣ ਬਖਾਨੋ। ਹੁਣ ਜਦੋਂ ਜਿਸ ਰੱਬ ਦੇ ਬਾਰੇ ਕੋਈ ਪਤਾ ਨਹੀਂ ਹੈ, ਉਹਦਾ ਹੁਕਮ ਕਿਵੇਂ ਵਰਤੇ ਹੈ, ਕਿਵੇਂ ਚੱਲਦਾ ਹੈ ਅਤੇ ਅੱਗੇ ਕਿਵੇਂ ਹੋਣਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਅਰਵਦ ਨਰਵਦ ਧੁੰਦੂਕਾਰਾ। ਮਤਲਬ ਰੱਬ ਤੋਂ ਪਹਿਲੇ ਕੀ ਸੀ? ਰੱਬ ਤੋਂ ਪਹਿਲੇ ਹੈ ਵੀ ਕੁਝ ਨਹੀਂ ਸੀ। ਅਰਵਦ ਨਰਵਦ ਧੁੰਦੂਕਾਰਾ, ਧੁੰਦਕਾਰਾ ਸੀ, ਇੱਥੇ ਕੁਝ ਵੀ ਨਹੀਂ ਸੀ। ਜੋ ਕੁਝ ਪੈਦਾ ਹੋਇਆ ਰੱਬ ਤੋਂ ਪੈਦਾ ਹੋਇਆ, ਰੱਬ ਨੇ ਆਪਣੇ ਆਪ ਤੋਂ ਪੈਦਾ ਕੀਤਾ ਹੈ। ਤਾਂ ਹੁਣ ਉਸ ਰੱਬ ਦੀ ਮਹਿਮਾ ਹੈ ਜਿਸ ਰੱਬ ਦੇ ਹੁਕਮ ਦਾ ਨਹੀਂ ਪਤਾ ਕਦੋਂ ਪੈਦਾ ਹੋਇਆ, ਇਹ ਵੀ ਕੋਈ ਪਤਾ ਨਹੀਂ ਹੈ। ਇਹ ਤਾਂ ਜ਼ਰੂਰ ਹੈ ਨਾ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਨੂੰ ਥਾਪਿਆ ਨਹੀਂ, ਉਹਨੂੰ ਬਣਾਇਆ ਨਹੀਂ ਕਿਸੇ ਨੇ, ਉਹਨੂੰ ਜਨਮ ਨਹੀਂ ਦਿੱਤਾ ਕਿਸੇ ਨੇ, ਉਹ ਜੋਨੀਆਂ ਦੇ ਵਿੱਚ ਨਹੀਂ ਹੈ, ਅਜੂਨੀ ਹੈ। ਉਹ ਸੈਭੰਗ ਹੈ, ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਉਹਦਾ। ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਇੱਦਾਂ ਦੇ ਰੱਬ ਦੇ ਨਾਲ ਕੋਈ ਜੁੜਦਾ ਹੈ ਨਾ, ਰੱਬ ਦੀ ਕਰਮ ਨਿਵਾਜੀ ਕੀ ਵਿਆਪਦੀ ਹੈ ਕਿ ਉਹਨੂੰ ਆਪਣੇ ਵਰਗਾ ਬਣਾਉਂਦੇ ਨੇ। ਕਿਵੇਂ? ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਿਮਰਨ ਉੱਚਾ। ਜਦੋਂ ਗੁਰੂ ਦਾ ਪਿਆਰਾ ਕੋਈ ਸਿਮਰਨ ਕਰਦਾ, ਉਹਦੀ ਅਵਸਥਾ ਵੀ ਉੱਚੀ ਹੁੰਦੀ ਹੈ, ਤਾਂ ਉਹਦੀ ਮਹਿਮਾ ਵੀ ਫਿਰ ਬਿਆਨ ਨਹੀਂ ਕੀਤੀ ਜਾ ਸਕਦੀ। ਸਤਿਗੁਰੂ ਕਹਿੰਦੇ ਤਿਸ ਕੀ ਮਹਿਮਾ ਕੌਣ ਬਖਾਨੋ, ਉਹਦੀ ਮਹਿਮਾ ਕੋਈ ਬਿਆਨ ਨਹੀਂ ਕਰ ਸਕਦਾ। ਤਿਸ ਕਾ ਗੁਣ ਕਹਿ ਏਕ ਨਾ ਜਾਣੋ, ਇੱਕ ਵੀ ਗੁਣ ਉਹਦੇ ਨਹੀਂ ਗਾ ਸਕਦੇ। ਆਠ ਪਹਿਰ ਪ੍ਰਭ ਵਸੋ ਹਜੂਰੇ, ਰੱਬ ਨੂੰ ਅੱਠੇ ਪਹਿਰ ਚਤੋ ਪਹਿਰ ਰੱਬ ਨੂੰ ਹਾਜ਼ਰ ਨਾਜ਼ਰ ਸਮਝਣਾ ਚਾਹੀਦਾ। ਬੋਲਣ ਲੱਗੇ ਹਾਂ, ਚੱਲਣ ਲੱਗੇ ਹਾਂ, ਵੇਖਣ ਲੱਗੇ ਹਾਂ, ਸੁਣਨ ਲੱਗੇ ਹਾਂ, ਖਾਣ ਲੱਗੇ ਹਾਂ, ਪੀਣ ਲੱਗੇ ਹਾਂ, ਉੱਠਣ ਲੱਗੇ ਹਾਂ, ਸੌਣ ਲੱਗੇ ਹਾਂ, ਹਰ ਵਕਤ ਰੱਬ ਨੂੰ ਹਾਜ਼ਰ ਨਾਜ਼ਰ ਸਮਝਣਾ ਚਾਹੀਦਾ। ਤਾਂ ਜਦੋਂ ਇੱਦਾਂ ਸਮਝਦਾ ਇਹ ਫਿਰ ਰੱਬ ਦੇ ਭੈ ਦੇ ਵਿੱਚ ਚੱਲੇਗਾ। ਅਤੇ ਸਭ ਤੋਂ ਵੱਡੀ ਕਰਮ ਨਿਵਾਜੀ ਰੱਬ ਦੀ ਇਹ ਹੈ ਕਿ ਜਿਹੜਾ ਇਨਸਾਨ ਭੈ ਦੇ ਅੰਦਰ ਚੱਲਦਾ, ਉੱਤੇ ਕਰਮ ਨਿਵਾਜੀ ਵਿਆਪਦੀ ਹੈ। ਅਤੇ ਕਹੋ ਨਾਨਕ ਸੇਈ ਜਨ ਪੂਰੇ। ਕੌਣ ਪੂਰਾ ਇੱਥੇ? ਕੋਈ ਪੂਰਾ ਨਹੀਂ ਹੁੰਦਾ। ਪਰ ਸਤਿਗੁਰੂ ਕਹਿੰਦੇ ਹੁੰਦੇ ਨੇ ਕਿਹੜੇ? ਜਿਹੜੇ ਰੱਬ ਦੇ ਭੈ ਦੇ ਵਿੱਚ ਚੱਲਦੇ ਨੇ।
ਰੱਬ ਦਾ ਬੋਲਣ ਲੱਗੇ ਆ ਸੌ ਵਾਰ ਸੋਚੇਗਾ ਕਿ ਮੇਰੇ ਤੋਂ ਇਸ ਸੱਤਰ ਗ੍ਰਾਮ ਦੀ ਜ਼ਬਾਨ ਤੋਂ ਕੋਈ ਇੱਦਾਂ ਦਾ ਸ਼ਬਦ ਨਾ ਨਿਕਲ ਜੇ ਜਿਹੜਾ ਮੈਨੂੰ ਚੁਰਾਸੀ ਦੇ ਗੇੜ ਦੇ ਵਿੱਚ ਪਾ ਦੇ। ਮੈਂ ਵੀ ਦੁੱਖ ਦੇ ਵਿੱਚ ਪੈਣਾ, ਕਈ ਵਾਰ ਸਾਡੀ ਕੁਲਾਂ ਵੀ ਦੁੱਖ ਦੇ ਵਿੱਚ ਪੈ ਜਾਂਦੀਆਂ ਨੇ। ਆ ਜਿਹੜਾ ਮਹਾਭਾਰਤ ਦਾ ਕਾਰਨ ਹੋਇਆ, ਜੇ ਦਰੋਪਦੀ ਨੇ ਬੋਲਿਆ ਅੰਨੇ ਦਾ ਪੁੱਤ ਅੰਨਾ, ਕਿੱਥੋਂ ਤੱਕ ਜਾਨੀ ਮਾਨੀ ਨੁਕਸਾਨ ਹੋਇਆ। ਜੇ ਉਹ ਨਾ ਬੋਲਦੀ, ਮਤਲਬ ਚੁੱਪ ਕਰ ਜਾਂਦੀ, ਤਾਂ ਇਤਿਹਾਸ ਸ਼ਾਇਦ ਹੋਰ ਹੋਣਾ ਸੀ, ਤੇ ਨਹੀਂ ਜਾਨੀ ਮਾਨੀ ਨੁਕਸਾਨ ਨਹੀਂ ਹੋਣਾ ਸੀ। ਮਹਾਭਾਰਤ ਹੋਇਆ ਜੋ ਸਿਰਫ ਇੱਕੋ ਹੀ ਸ਼ਬਦ ਬੋਲਿਆ ਕਿ ਉਹਦਾ ਅੰਨੇ ਦਾ ਪੁੱਤ ਅੰਨਾ। ਸਤਿਗੁਰੂ ਕਹਿੰਦੇ ਨੇ ਸੱਤਰ ਗ੍ਰਾਮ ਦੀ ਇਹ ਜ਼ਬਾਨ ਹੈ, ਤਾਂ ਕਈ ਫਿਰ ਇਹ ਬੋਲੇ ਹੋਏ ਸ਼ਬਦ ਕਈ ਪੀੜ੍ਹੀਆਂ ਤੱਕ ਚਲੇ ਜਾਂਦੇ ਨੇ, ਦੁਸ਼ਮਣੀ ਚੱਲਦੀ ਹੈ ਕਈ ਪੀੜ੍ਹੀਆਂ ਤੱਕ। ਅੱਜ ਤੱਕ ਕਲਯੁੱਗ ਦਾ ਸਮਾਂ ਚੱਲਦਾ, ਅਸੀਂ ਆਪਣੇ ਹਿਸਾਬ ਦੇ ਨਾਲ ਦੁਸ਼ਮਣੀ ਪਾਲਦੇ ਪਏ ਹਾਂ। ਤਾਂ ਸਤਿਗੁਰੂ ਕਹਿੰਦੇ ਨੇ ਜਿਹੜਾ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਨਾ, ਬੋਲਣ ਲੱਗੇ ਹਾਂ ਸੌ ਵਾਰ ਸੋਚੇਗਾ, ਵੇਖਣ ਲੱਗੇ ਹਾਂ ਹਰ ਇੱਕ ਐਂਗਲ 'ਤੇ, ਹਰ ਇੱਕ ਪਹਿਲੂ 'ਤੇ ਸੋਚ ਵਿਚਾਰ ਕੇ ਚੱਲੇਗਾ। ਸਤਿਗੁਰੂ ਕਹਿੰਦੇ ਨੇ ਫਿਰ ਉਸੇ 'ਤੇ ਰੱਬ ਦੀ ਕਰਮ ਨਿਵਾਜੀ ਹੁੰਦੀ ਹੈ, ਉਸੇ 'ਤੇ ਸਤਿਗੁਰੂ ਮਿਹਰਬਾਨ ਹੁੰਦੇ ਨੇ ਜਿਹੜੇ ਸਤ ਰੱਬ ਦੇ ਭੈ ਦੇ ਵਿੱਚ ਚੱਲਦੇ ਨੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਆ ਗਏ।